ਲੈ ਭਾਈ ਨਵੀਂ ਗੱਡੀ ਦੇ ਵਧਾਈਆਂ ਸਾਰੇ। ਲੈ ਭਾਈ ਤੁਹਾਨੂੰ ਮੁਬਾਰਕਾਂ। ਮੁਬਾਰਕਾਂ ਬਾਈ, ਮੁਬਾਰਕਾਂ ਭਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੁਬਾਰਕਾਂ ਤੁਹਾਨੂੰ।
ਧੰਨ ਗੁਰੂ ਨਾਨਕ
ਲੋ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰਦੇ ਕਿਰਪਾ। ਹੋਰ ਮਿੱਠਾ ਆਵੇਗਾ ਸਾਨੂੰ?
ਹਾਂ, ਹੋਰ ਬਰਫੀ ਪੂਰੀ ਲੱਡੂ ਮੰਗੇ ਫੇਰ।
ਹਾਂ, ਬਰਫੀ ਆਉਂਦੀ ਰਹੇ ਹੈ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਚੱਲੇ ਆ ਬਾਈ ਰੋਪੜ ਬੋਲਟ ਵਾਲੀ ਏਜੰਸੀ, ਜਿਹੜਾ ਆਪਾਂ ਨੇ ਬੋਲਟ ਬੁੱਕ ਕਰਾਇਆ ਪਤਾ ਬਾਈ ਉਹ ਆ ਗਿਆ, ਉਹਨਾਂ ਦਾ ਫੋਨ ਆ ਗਿਆ ਤਾਂ ਤੇ ਅੱਜ ਡਿਲੀਵਰੀ ਹੈ। ਬੰਦੇ ਚੱਲੇ ਕਈ ਨਾਲ, ਮਹਿਕ, ਪੰਮੂ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ ਲੈ ਕੇ ਆਉਣਾ?
ਬਹੁਤ
ਫੜੀ ਮਹਿਕ। ਤੇ ਜੱਗਾ ਵੀ ਚੱਲਿਆ ਤੇ ਬਾਈ ਵੀਰ ਹੋ ਗਏ ਪਹਿਲਾਂ ਲੰਘ ਗਏ, ਆਪਾਂ ਨੇ ਚੱਕਣਾ ਭੂਰੀ ਤੇ ਨਾਲ ਇੱਕ ਬੰਦਾ ਹੋਰ ਹੈ ਪ੍ਰਧਾਨ ਬਾਈ, ਬਾਪੂ ਤਿਆਰ ਹੈ, ਬਾਪੂ ਨੂੰ ਵੀ ਕਹਿੰਦੇ ਚੱਲਦੇ ਆ। ਐਨਕ ਅਸੀਂ ਉਦੋਂ ਲੈ ਗਏ ਤੇ ਗੱਡੀ ਮੈਂ ਪਈ ਦੀ ਮਹਾ ਚੱਕ ਕੇ ਲਾਏ ਲਈ, ਲਾ ਲਈਏ ਹੈ ਕਿ ਨਹੀਂ ਪੰਮੂ?
ਹੂੰ ਹੂੰ। ਲਾ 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 ਲਾ।
ਲਾ।
ਤੇ ਆ ਜੈਕਟ ਪਾ ਲਈ ਇੱਕ। ਪੰਮੂ ਤਾਂ ਬਾਈ ਮੇਰੇ ਕੋਲ ਤੇ ਵੱਧ ਕੱਪੜੇ ਪਾਈ ਫਿਰਦਾ।
ਠੰਡ ਲੱਗਦੀ ਐ ਨੂੰ, ਸਪੈਸ਼ਲ ਤਾਂ ਛੁੱਟੀ ਦਵਾ ਕੇ ਲੈ ਕੇ ਆਏ।
ਪੈਸੇ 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 ਤਾਂ ਦੇ ਦੇ, ਬੁਲਟ ਲਿਆਉਣਾ
ਦੇਖੋ ਨੀ ਇੱਕ ਲੱਖ।
ਹੈ। ਨਹੀਂ ਦਿਖਾ ਕਿੱਥੇ ਹੈ
ਲੈ
ਕਿਹੜਾ ਤੇਰੇ ਕੋਲ ਨਹੀਂ ਕਰਾ ਕੇ ਦਿਖਾ ਫਿਰ, ਮੈਨੂੰ ਪਤਾ ਹੀ ਨਹੀਂ ਕਿੱਥੇ ਹੈ।
ਅੰਨੇ ਨੂੰ ਆਉਰਿਆ।
ਉਰੇ ਉਰੇ ਦਿਖਾ ਲਿਆ ਕਿ ਉਹ ਇੱਧਰ ਗੱਡੀ 'ਚ ਹੈ।
ਲੈ
ਕਿੱਥੇ? ਕਿਹੜਾ ਮੰਮੀ ਨੇ ਦੇਖੀ ਐ ਵੈਸੇ, ਮੰਮੀ ਨੂੰ ਪਤਾ ਵਿੱਚ ਮੇਰੇ।
ਲੈ।
ਜੀ ਬਾਈ ਤਿਆਰੀ ਹੈ। ਪੰਮੂ ਪੰਮੂ ਬਹਿ ਗਿਆ, ਬਾਪੂ ਬਾਪੂ ਵੀ ਤੇ ਚੱਲੀਏ ਜੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਜੀ, ਤਿਆਰੀ ਹੈ ਜੀ।
ਹਾਂਜੀ, ਸਾਰੇ ਤਿਆਰੀ ਬਸ ਠੀਕ ਆ।
ਫੋਨ ਆ ਗਿਆ ਤਾਂ ਬਾਈ ਉਹਨਾਂ ਦਾ, ਸਾਰੇ ਬੰਦੇ ਤਿਆਰ ਆ, ਚੱਲੀਏ ਫਿਰ। ਟਾਈਮ ਗਲੇ ਗਿਆਰਾਂ ਵਜੇ ਕਿਹਾ ਤਾਂ ਮੈਂ ਕਿ ਉਹਨਾਂ ਨੇ ਕਿੰਨੇ ਵੱਜ ਗਏ ਹੈਂ?
ਹਾਂ ਹਾਂ,
ਬਸ ਠੀਕ ਹੈ, ਕਿਉਂਕਿ ਬਾਈ ਦਿਨ ਹੁਣ ਬਹੁਤ ਟਾਈਮ ਪਿਆ ਏ, ਕਿਉਂਕਿ ਨੇੜੇ ਹੀ ਜਾਣਾ ਰੋਪੜ, ਜੇ ਤਾਂ ਹੋਵੇ ਦੂਰ ਖੈੜ ਮੋਹਾਲੀ ਜਾਣਾ ਫਿਰ ਟਾਈਮ ਲੱਗ ਜਾਣਾ।
ਆਹੋ ਆਹੋ।
ਚਲੋ ਬਹਿ ਜਾਓ, ਕੁੰਡਾ ਖੋਲ ਦਵਾਂ। ਲਓ ਜੀ ਬਾਈ, ਪਹਿਲਾ ਬੰਦਾ ਭੂਰੀ ਬਾਈ ਰੈਡੀ, ਪ੍ਰਧਾਨ ਬਾਈ ਵੀ ਆ ਜਾ ਉਤਰ ਕੇ।
ਇੱਧਰ ਨੂੰ, ਇੱਧਰ ਨੂੰ, ਉੱਤਰ ਉੱਤਰ, ਇੱਧਰ ਘੁੰਮੋ।
ਤੂਰੇ ਨੂੰ ਮੂਰੇ ਪੇ ਦੀ ਮੁੰਡੇ ਨੂੰ।
ਅੱਛਾ, ਇਹ ਮੂਰੇ ਜਾਊਗਾ। ਸਤਿ ਸ੍ਰੀ ਅਕਾਲ ਜੀ।
ਹਾਂ ਬਾਈ ਠੀਕ ਹੈ।
ਹਾਂਜੀ।
ਅੱਜ ਤਾਂ ਭੂਰੀ ਨੇ ਲਾਲ ਵਾਡਾ ਵੜ ਲਿਆ ਸ਼ਕਲ ਵਾਲਾ, ਮਿੱਠਾ ਮੰਗੂਗਾ।
ਜੱਗਾ
ਜੱਗੇ ਨਹੀਂ ਗਏ। ਖੜ ਜਾ ਪੰਮੂ ਇੱਕ ਮਿੰਟ,
ਉਹ ਕਾਹਦੇ ਪਲੰਗ?
ਉਹ ਮੋਟਰਸਾਈਕਲ ਤੇ ਲੰਘ ਕੇ ਦੋ ਜਾਣੇ ਚੱਲ ਵਿੱਚ। ਉਹ ਯਾਰ ਸਰਵੀਰ ਬਾਈ ਦੇਖੀ ਰੁਕੀ, ਮੈਨੂੰ ਲੱਤ ਵਿੱਚ ਕਰਨ ਲੈਂਦੇ। ਇਹ ਚੱਲ ਪੂਰੀ ਠੀਕ ਹੈ, ਲੇਟ ਤਾਂ ਨਹੀਂ ਹੋਏ?
ਨਾ ਨਾ, ਟਾਈਮ ਜੇ ਨਾਲੇ ਆ ਆ ਤਾਂ ਜਾਣਾ ਆਪਣੇ ਰੋਪੜ।
ਜਾਂ ਕੋਲੇ ਜਾਣਾ? ਹਾਂ ਲੋ ਜੀ, ਪ੍ਰਧਾਨ ਬਾਈ ਵੀ ਤਿਆਰ ਬਰ ਤਿਆਰ।
ਟਾਈਮ ਦੇ ਪੱਕੇ ਸਾਰੇ ਬੰਦੇ। ਮੈਂ ਕਿਹਾ ਟਾਈਮ ਦੇ ਪੱਕੇ ਬੰਦੇ ਆਪਣੇ।
ਪੱਕੇ ਮੈਂ ਤਾਂ ਖੜਾ ਤਾ ਯਾਰ ਕਦਾਂ।
ਪ੍ਰਧਾਨ ਤਾਂ ਪੱਕਾ ਹੀ ਡਿਊਟੀ ਪਰ ਆ, ਹੁਣ ਇਹਨੂੰ ਕਈ ਪਾਰਟੀਆਂ ਹੋ ਗਈਆਂ।
ਮੰਜਾ ਤੂੰ ਕੱਢ ਦੀ।
ਆ ਜਾ ਵੀ ਪ੍ਰਧਾਨ। ਪ੍ਰਧਾਨ ਨੂੰ ਕੁੱਤੇ ਦੀ ਟੈਨਸ਼ਨ ਪੈ ਗਈ, ਘਰ ਦੇ ਕਹਿੰਦੇ ਕੁੱਤੇ, ਪਰ ਡਰ ਲੱਗਦਾ ਕੁੱਤੇ ਦੀ।
ਹੋਰ ਜੀ। ਹਾਂਜੀ ਮਾਰੀ ਠੀਕ। ਵਧਾਈਆਂ ਜੀ।
ਕੁੱਤੇ ਨੇ ਡਰ ਲਾਇਆ, ਕਹਿੰਦਾ ਕਹਿੰਦਾ ਚੋਰੀ ਨਾ ਹੋ ਜਵੇ।
ਵਧਾਈਆਂ।
ਹਾਂ,
ਹਾਂ
ਠੰਡ ਵੀ ਹੈ, ਚੱਲ ਕੋਈ ਨਹੀਂ।
ਹਾਂ
ਲਓ ਭਾਈ, ਟਾਈਮ ਦੇ ਅਸੀਂ ਪੱਕੇ ਆ।
ਹਾਂ।
ਪ੍ਰਧਾਨ ਆ ਗਏ ਲੋਟ?
ਹਾਂ ਹਾਂ
ਚੱਲ ਵੀ ਮੈਂ ਕਿਹਾ ਪਾਰੇ ਗੇਰ। ਫੋਨ ਆ ਲਿਆ ਉਹਨਾਂ ਦਾ, ਕਹਿੰਦੇ ਦੱਸ ਵੀ ਤੋਂ ਆਉਣਾ ਵੀ ਹੈਗਾ।
ਹਾਂ, ਆਉਣਾ ਕਾਤੇ ਨਹੀਂ ਕਿਆ?
ਮੈਂ ਕਿਹਾ ਆਉਂਗੇ।
ਕਹਿ ਤਾਂ ਚਾਰ ਵਜੇ ਆਉਣਾ, ਕਹਿ ਚਾਹ ਚੂ ਬਣਾ ਲਓ ਅਸੀਂ ਆ ਗਏ, ਕਹਿ ਫਿਰ ਟਾਈਮ ਲੱਗ ਜਾਂਦਾ ਤੁਹਾਨੂੰ।
ਹਾਂ। ਓਕੇ।
ਆਹੋ, ਉਹਨਾਂ ਨੂੰ ਕਹਿਣਾ ਬਈ ਆਪਣੀ ਚਾਹ ਤਿਆਰ ਰੱਖੋ, ਚਾਹ ਹੀ ਮੇਨ ਹੈ।
ਹਾਂ, ਤੁਹਾਨੂੰ ਟਾਈਮ ਲੱਗ ਜਾਂਦਾ ਭਾਈ।
ਹਾਂ, ਕੋਈ ਨਹੀਂ, ਮਿਲੂਗੀ ਅੱਜ ਤਾਂ। ਲੈ ਭਾਈ ਪੰਮੂ ਠੀਕ ਬੈਠਾ ਹੁਣ?
ਪੰਮੂ ਤਾਂ ਠੀਕ ਆ।
ਹੂੰ। ਪੰਮੂ ਸਕੂਲ ਤੇ ਆਇਆ ਦੁਬਾਰਾ ਛੁੱਟੀ ਲੈ ਕੇ, ਪਹਿਲਾਂ ਉਹਨਾਂ ਦਾ ਫੋਨ ਨਹੀਂ ਆਇਆ, ਫਿਰ ਫੋਨ ਆ ਗਿਆ ਤਾਂ
ਕਾਹਦੇ?
ਪਤਾ ਨਹੀਂ ਤਾਂ ਫੋਨ ਲੇਟ ਆਇਆ ਬੋਲਟ ਵਾਲਿਆਂ ਦਾ। ਪੰਮੂ ਸਕੂਲ ਨੂੰ ਚਲੇ ਗਿਆ ਤਾਂ ਇਹਨੂੰ ਕਹੇ ਜੇ ਫੋਨ ਆ ਕੇ ਤੈਨੂੰ ਲੈ ਆਉਂਗੇ, ਤਾਂ ਕਰਕੇ
ਅੱਛਾ ਅੱਛਾ ਅੱਛਾ, ਬਾਬਾ ਲੋਲੀਪੌਪ ਜੇ ਦੇ ਕੇ ਭੇਜਤਾ ਤਾ।
ਫਿਰ ਪੰਮੂ ਨੇ ਪ੍ਰੈਸ਼ਰ ਪਾਇਆ ਫੋਨ ਵਾਲਿਆਂ ਪਰ ਵੀ ਫੋਨ ਕਰ ਦਿਓ।
ਫੋਨ ਵਾਲੇ ਕੋ ਪ੍ਰੈਸ਼ਰ ਪਾਇਆ, ਫੇਰ ਕੰਮ ਲੋਟ ਆ ਗਿਆ।
ਅੱਗੇ ਸਕੂਲ
ਲਓ ਜੀ ਬਾਈ ਪਹੁੰਚ ਗਏ, ਇੱਥੇ ਆ ਕੇ ਇਕੱਠੇ ਹੋਣਾ ਤਾਂ ਸਾਰਿਆਂ ਨੇ। ਹਾਂ
ਫਿਰ ਆ ਕੇ ਲੌਟ ਕੇ
ਹਾਂ, ਜੱਗੇ ਆਪਣੇ ਵਾਲਾ ਕਿੱਥੇ ਆ?
ਆਪਣੇ ਵਾਲਾ ਦਾ ਪੀਜੀਆਈ ਚ ਦਾਖਲ ਅੰਦਰ।
ਯਾਰ ਬੈਂਕ 'ਚ ਟਾਈਮ ਲੱਗ ਗਿਆ ਜੱਗੇ ਥੋੜਾ ਜਿਹਾ।
ਬਹੁਤ, ਮੈਂ ਕਹਿੰਦਾ ਟੈਂਪੂ ਕਰਕੇ ਤੁਰੇ ਹੋਏ ਪਿੰਡ ਤੇ।
ਨਹੀਂ, ਉਹ ਫਾਟਕ ਲੱਗ ਗਏ ਉੱਪਰ ਤੇ
ਇਹਨਾਂ ਨੇ ਦੋ ਵਾਰ ਚਾਹ ਪਿਲਾਤੀ ਦੁੱਧ ਮੈਂ ਬੱਤੀ ਪਾ ਕੇ।
ਸਾਨੂੰ
ਤੁਹਾਡੇ ਵੱਲ ਨੂੰ ਕੱਟੀ ਚੁੰਗ ਗਈ, ਕੱਟੀ ਚੁੰਗ ਗਈ ਮੈਂ ਤੈਨੂੰ।
ਕਿਤੇ ਸਾਡੀ ਵਾਰ ਦੀ ਤਾਂ ਨਹੀਂ ਪੀ ਗਏ।
ਕੱਟੀ ਚੌਂਕ ਵੀ ਕਹਿੰਦੇ ਲੱਤ ਮਾਰ ਦੂੰ, ਕਹਿੰਦੇ ਦੁੱਧ 'ਚ ਪੱਤੀ ਪਾ ਕੇ ਪਿਲਾਉਣੀ ਪਿਆ।
ਉਹ ਜੱਗੇ ਆਪਾਂ ਨੂੰ ਸਲਿੱਪ ਤਾਂ ਉਦੋਂ ਕੋਈ ਦਿੱਤੀ ਨਹੀਂ ਹੈਗੀ ਯਾਰ।
ਨਾ
ਬਾਈ ਦਾ ਫੋਨ ਆਇਆ ਤਾਂ ਹਨਾ, ਕੁਝ ਵੀ ਨਹੀਂ ਦਿੱਤੀ ਆਪਾਂ ਨੇ, ਗੂਗਲ ਪੇ ਕਰੇ ਆ ਕਿ ਨਹੀਂ। ਚਲੋ ਫਿਰ ਦੇਖੀਏ ਕਿੱਥੇ ਆ।
ਕੱਢ ਕੇ ਆਉਣਾ ਹੈ।
ਮੁੜ ਮੁੜ ਕੇ ਉਹੀ ਵੋਲਟ ਕੋਲ ਜਾਂਦੇ ਦੇਖ ਲੈ ਹੈ।
ਉਹ ਤਾਂ ਵਧੀਆ।
ਹਾਂ ਜੱਗੇ ਬੜੇ ਨੂੰ ਦੇਖਦੇ ਹੈ, ਛੋਟੇ ਦੇ ਨੇੜੇ ਨਹੀਂ ਜਾਂਦੇ।
ਕਹਿੰਦੇ ਚਾਬੀ ਤਾਂ ਜਿਹੜੀ ਪਹਿਲਾਂ ਨੋਟ ਫੜਾਓ ਕਹਿੰਦੇ।
ਨੋਟ ਨੋਟ ਦਿਖਾ ਜੇਬ ਚ ਹੈਗੇ ਆ।
ਆ ਹੈਗੀ ਆ ਜੀ,
ਸਾਢੇ ਚਾਰ ਲੱਖ
ਲੈ ਦਿਖਾਈ ਤਾਂ ਉਹ ਤੁਹਾਡਾ ਭਲਾ ਹੋ ਜਿਵੇਂ ਦਬਦਾ ਨਹੀਂ ਹੈਗਾ ਇਹ ਤਾਂ।
ਲਿਆਂਦੇ ਆ, ਦੇਖ ਲਓ। ਆ ਦੇਖੋ, ਆ ਲੈ ਕੇ ਆਂਦੇ ਆ। ਇਹਨਾਂ ਦਾ ਵੀ ਕਿਉਂ ਮੁੱਕਰ ਵੀ ਆਣਾ ਸੀ।
ਪੂਰੀ ਨੋਟ ਤੇ ਕੀ ਹੁੰਦਾ। ਅੱਜ ਲਾ ਦੇਣੇ, ਅੱਜ ਨਹੀਂ ਲੈ ਕੇ ਜਾਣੇ।
ਅੱਜ ਲਾ ਰਹੇ ਨੇ
ਬਾਬੂ ਠੀਕ ਆ।
ਪੰਮੂ, ਪਰ ਜਿਹੜਾ ਅਸਲੀ ਉਹ ਨਹੀਂ ਤੁਹਾਨੂੰ ਦਿਖਾਇਆ, ਉਹ ਲੁਕੋਇਆ ਪਿਆ ਹਲੇ।
ਉਹ ਉੱਧਰ ਰੱਖਿਆ ਹੋਇਆ ਨੇ।
ਹਾਂ ਜੇਕਰ ਟਾਇਰ ਟੂਰ ਘੁਮਾ ਕੇ ਦੇਖ ਲਿਓ, ਉਹਦੇ ਘੁੰਮਦੇ ਆ।
ਆਹੋ, ਉਹਦੇ ਪੱਟੀ ਵਾਲਾ।
ਆ ਜੂਦਾ ਹੁੰਦਾ।
ਨਹੀਂ ਜਿਉਂਦਾ ਹੁੰਦਾ ਉਹ।
ਠੀਕ ਹੈ, ਲਓ ਜੀ ਬਾਬਾ ਭਲੀ ਕਰੇ। ਗਿਰੀ ਜਾਂਦੀਆਂ
ਰੱਸੀ ਪਾ ਲੈ ਜਾਂ ਕੋਈ ਮੋੜ ਮੋੜ ਰੱਸੀ ਰੱਖ ਨਾਲ। ਬਸ ਕਰੋ ਜੀ, ਹੁਣ ਤਾਂ ਸਾਡਾ ਵੀ ਰਹਿ ਗਿਆ।
ਕੀਲਾ ਵੇਚਣਾ ਕਿਤੇ, ਬਸ ਕਰੋ ਜੀ ਹੁਣ।
ਇੰਨੇ ਸਾਇਨ ਤਾਂ ਕੋਰਟ ਮੈਰਿਜ ਨੂੰ ਵੀ ਹੁੰਦੇ ਜਿਹਨੇ ਬੁਲਟ ਨੂੰ ਕਰਾ ਲਏ, ਉੱਥੇ ਵੀ ਇੱਕ ਨਾਲ ਸਰ ਜਾਂਦਾ।
ਉੱਥੇ ਵੀ ਦੋ ਸਾਈਂ ਚੱਲਦੇ।
ਮੈਂ ਕਹਿੰਦਾ ਗੂਠੇ ਵਾਲੇ ਉਹੀ ਚੱਕਾ ਮੋਹਰ ਜੀ, ਇਹ ਹੱਥ ਖੜ ਗਏ ਮੇਰੇ ਤਾਂ।
ਹਾਂ, ਗੱਡੀ ਜਾਈ ਪੰਜਾ ਹੀ ਲਾ ਦੇ ਆਪਣਾ ਸਾਰੇ ਉਂਗਲੀਆਂ ਦਾ ਇਕੱਠਾ ਹੀ ਆਏ ਹੋ।
ਆਹ ਰਹੇ ਪੇਮੈਂਟ ਭਾਈ ਕੈਸ਼ ਕਰਨੀ ਹੈ?
ਬਾਈ ਬਾਕੀ ਕਰ ਆ ਦੇ।
ਕੈਸ਼। ਹਾਂ, ਪੇਮੈਂਟ ਲਿਆਓ ਪੂਰੀ।
ਹਾਂ, ਬਹੁਤ ਸਰ ਜੂਗਾ।
ਹਾਂ, ਨਹੀਂ, ਹਾਂ, ਸਾਰੇ ਨਹੀਂ, ਹਲੇ ਘੱਟ।
ਆਏ ਨਾ ਨਾ ਕਰੋ, ਇੱਕ ਸਾਨੂੰ ਦੇ ਦਿਓ।
ਹਾਂ, ਲੱਗਣਾ
ਚਲ ਐਂ ਕਰ, ਆਪਾਂ ਅੱਧੇ ਅੱਧੇ ਕਰ ਲੈਂਦੇ, ਹੋਲੇ ਜਿਹੇ ਦਿਨ ਹੋ ਗਏ।
ਆਪਾਂ ਦੁੱਧ ਵਾਲੀ ਪਰਚੀ, ਦੁੱਧ ਵਾਲੀ ਪਰਚੀ ਵੀ ਚੱਲ ਜੂ।
ਜੱਗਿਆ ਦੇਦਾ ਤੀਹ ਹੈ। ਆ ਭਾਈ, ਪੰਜਾਹ ਗਿਣ ਲਾ ਵੀ।
ਉਹ ਮਸ਼ੀਨ ਚ ਪਾਓ।
ਥੋੜਾ ਚੌਵੀ ਰਹਿ ਗਿਆ।
ਓਏ, ਹਿੱਲ ਗਿਆ।
ਇੱਕ ਵਾਰ ਹੋਰ ਕਿਹੜਾ
ਬਾਈ ਕੌਲੀ ਦੇ ਦੇ ਯਾਰ ਉਹਨੂੰ, ਬਾਈ ਆਏ ਨੂੰ।
ਇਹਨੇ ਥੁੱਕ ਮੁੱਕ ਜਾਣਾ ਜੇ ਗਿਣੀ ਗਿਆ।
ਆਓ ਦੇ ਬਾਈ ਨੇ ਕੌਲੀ ਦੇ ਦਿੱਤੀ ਤੈਨੂੰ, ਦੇਖਿਆ?
ਆ ਦੇਣਾ ਪਹਿਲਾਂ ਆ ਗਿਆ।
ਦੇਖਿਆ ਕਿੰਨਾ ਹੋ ਗਿਆ?
ਉਹ ਵੀ ਗਿਣੀ ਨਾ ਨਹੀਂ, ਬਸ ਤੂੰ ਜੇਬ ਚ ਪਾ ਲਾ ਬਸ।
ਪੂਰੀ ਇਹ ਧੋਣਾ ਜ਼ਰੂਰੀ ਹੁੰਦਾ ਵੀ ਸ਼ਗਨ ਵਾਲਾ ਹੁੰਦਾ।
ਹਾਂ ਹਾਂ, ਧੋ ਕੇ ਦਿੰਦੇ ਆ।
ਧੋ ਕੇ ਦਿੰਦੇ ਆ।
ਜਿਹੜਾ ਆਪਾਂ ਮੱਝ ਵੇਚਦੇ ਨਲਾ ਕੇ ਦਿੰਦੇ ਆ, ਉਹ ਕੰਮ ਆ।
ਹਾਂ, ਸਿੰਘਾਂ ਨੂੰ ਤੇਲ ਲਾ ਕੇ ਹੈ, ਉਹ ਕੰਮ ਆ ਵੀ ਜਿੱਕਣਾ ਸਿੰਘਾਂ ਨੂੰ ਤੇਲ ਲਾ ਕੇ ਦਿੰਦੇ ਆ।
ਹਾਂ,
ਚਲੋ ਵੀ ਅੱਧਾ ਘੰਟਾ ਕਹਿੰਦੇ ਆ ਪੂਰੇ, ਆਪਾਂ ਚਾਹ ਨਹੀਂ ਨਾ ਮਿਲੀ ਯਾਰ ਹਲੇ।
ਕਿੱਥੇ ਯਾਰ, ਕਹਿੰਦੇ ਮੈਂ ਸਿਰਫ ਕੱਟਾ ਚੁੰਗ ਗਿਆ ਰਾਤ।
ਕਟਾ ਜੰਗ ਗਿਆ ਰਾਤ।
ਓਏ ਯਾਰ, ਐ ਨਾ ਨਾ ਕਰੋ।
ਅੱਜ ਤਾਂ ਦੁੱਧ ਦੀ ਆਸ ਰੱਖੀ ਕਿ ਮੈਂ ਦੁੱਧ 'ਚ ਪੱਤੀ ਪਾਉਂਗਾ ਅੱਜ।
ਪੂਰੇ ਹੁਣ ਆਪਾਂ ਨੂੰ ਛੱਬੀ ਮਿਲੂਗਾ ਸਾਰਾ ਕੁਛ,
ਹਾਂ ਹਾਂ ਹਾਂ।
ਛੱਬੀ ਸਾਰਾ ਕੁਝ ਜਿਹੜਾ ਜਿਹੜਾ
ਬਣਤਰ ਵੀ ਛੱਬੀ, ਆਰਸੀ ਵੀ ਛੱਬੀ ਹੈ।
ਹੂੰ।
ਬਸ ਠੀਕ ਹੈ। ਜੱਗਿਆ, ਹਵਾ ਜੀ ਵਾਲੀ ਤੇਰੇ ਕੋਲ ਵੀ ਹੈ?
ਹੈਗੀ ਉਹਦੇ ਕੋਲ ਵੀ।
ਲੋ ਜੀ ਬਾਈ, ਆ ਜਾ ਭਾਈ ਬਾਹਰ।
ਬਾਈ ਨੇ ਸੱਚਾ ਰੋਡ ਦਾ ਕਿਹੜੇ ਸੌਖਾ,
ਕਾਥੇ ਰੋੜਨਾ ਔਖਾ ਹੈ ਬਾਈ।
ਵਜਨ ਬਹੁਤ ਆ।
ਪੂਰੀ ਨਾਲ ਨੇ ਹੁਣ ਇਹ ਪਾਸ ਕਰਨਾ ਰੇ, ਹੱਡ ਗੋਡੇ ਚੈੱਕ ਕਰਨੇ, ਚਾਸੀ ਚੂਸੀ ਵੀ ਠੀਕ ਹੈ।
ਸਿਟੀ ਸਕੈਨ ਹੋਣੀ ਇਹਦੀ ਹੁਣ।
ਸਿਟੀ ਸਕੈਨ, ਚਲੋ ਵੀ।
ਦੂਏ ਸਟੈਂਡ ਤੇ ਲਾ ਕਹਿੰਦਾ।
ਹਾਂ,
ਹਾਂ, ਮਤਲਬ ਮੁੱਦਾ ਕਰਨ ਦੇਖੀ ਇਹਦੇ ਗੁਰਦੇ ਕਰਦੇ।
ਕਰੋ ਚੈੱਕ। ਟਾਇਰ ਤਾਂ ਬਰਾਬਰ ਹੀ ਲੱਗ ਗਏ ਜੱਗੇ। ਇਹ ਵੀ ਬਾਈ ਯਾਰ ਇੱਕ ਵਾਰ ਹੋ ਗਿਆ ਬਸ, ਜਰੇ ਚੈੱਕ ਹੋਣਾ, ਉਹਦੇ ਬਾਅਦ ਮਾਨੀ ਸਿਸਟਮ ਜੋ ਵੀ ਹੈ ਇਹਦਾ
ਠੀਕ ਆ।
ਹੈ ਜੱਗੇ। ਹਾਂ, ਝਰੀਟਾ ਝਰੂਟਾ ਨਾ ਹੋਵੇ ਬਸ
ਟੇਟਾ ਸਾਰੇ ਦੀ ਇਦਾਂ ਹੀ ਆ।
ਭਾਈ। ਆ ਝਰੀਟ ਜੀ ਕਿ ਨਹੀਂ?
ਸਾਫ ਕਰ।
ਬਸ ਠੀਕ। ਯਾਰ ਮਗਰਾੜ ਛੋਟਾ ਕਰ ਦੋ, ਐਡਾ ਮੋਟਾ ਕਾਹਤੇ ਕਰਤਾ ਯਾਰ ਤੁਸੀਂ?
ਪੂਰੇ ਟਾਇਰ ਵੀ ਘੁਮਾ ਕੇ ਦੇਖ ਲੈ, ਟਾਇਰ ਵੀ ਘੁਮਾ ਕੇ ਦੇਖ ਲੈ ਮੂਹਰੇ ਵਾਲਾ।
ਹਾਂ, ਮਗਰਾੜ ਬੜਾ ਕਰਦਾ ਇਹਨਾਂ ਨੇ। ਨਾ ਘੁੰਮਦਾ ਘੁੰਮਦਾ
ਹੈਂ
ਜਰਸੀ ਜਾਂਦਾ ਸੱਤਰ ਸਾਲ ਵੀਹ ਪੱਚੀ ਪਿੰਡ।
ਚੱਕੇ ਨਹੀਂ ਹੁੰਦਾ, ਬਹੁਤ ਭਾਰੀ
ਹੈਂ ਚੱਕੇ ਨਹੀਂ ਹੁੰਦਾ, ਕਹਿੰਦਾ ਬਹੁਤ ਭਾਰੀ ਹੈ, ਇੱਕਣਾ ਨਹੀਂ ਘੁੰਮੂਗਾ।
ਨਾਲ ਲੱਗ ਜਾਂਦਾ।
ਹੂੰ ਡਿਸਕ ਆ ਗਈ ਨਾ
ਹੂੰ
ਬਾਈ। ਹੁਣ ਦੇਖ ਲਓ, ਇਹ ਦਸ ਦਿਨ ਤੱਕ ਇਹੋ ਜਿਹਾ ਨਹੀਂ ਰਹਿਣਾ ਹੈਗਾ, ਸਾਰਾ ਕੁਝ ਬਦਲ ਦੇਣਾ। ਚੱਲ ਠੀਕ ਆ ਬਾਈ,
ਕਰਦੇ ਓਕੇ ਬਾਈ, ਨਵੇੜ ਦੇ ਕੰਮ ਬਸ, ਖਤਮ ਹੀ ਕੰਮ।
ਪੰਮੂ ਚੱਕ,
ਪੰਮੂ ਦੇਖ ਕੇ ਠੀਕ ਆ, ਇਲਤ ਨਹੀਂ ਕਰਨੀ ਹੈਗੀ।
ਪੰਮੂ ਗਲਾਸ ਚੱਕ ਜਾ ਨਾ। ਹੈ ਠੰਡਾ ਹੁਣ ਤੈਨੂੰ ਠੰਡਾ ਲਿਆ ਕੇ ਦਈਏ।
ਤੁਸੀਂ ਨਹੀਂ ਪੀਣੀ ਜੀ ਪ੍ਰਧਾਨ, ਪੀਣੀ ਨਹੀਂ?
ਠੰਡਾ ਮੰਗਦਾ ਪੰਮੂ।
ਠੰਡਾ ਮੰਗਦਾ ਦੱਸ ਇਹ।
ਨਾ ਨਾ, ਬਿਮਾਰ ਹੋ ਜਾਊਗਾ, ਸਿਆਲ ਦਾ ਟਾਈਮ ਹੈ।
ਪ੍ਰਧਾਨ ਦੀ ਚਾਹ ਬੰਦ ਕਰੀ ਵੀ ਆ।
ਚੱਲ ਇਹਨੂੰ ਪਿਲਾ ਦੇਣਾ, ਥਾਣਾ ਲਾ ਗਏ ਆ। ਚੱਲ ਥਾਣੇ ਚਾਹ ਬਣਾ ਕੇ ਲਿਆਉਣਾ ਤੈਨੂੰ,
ਥਾਣੇ 'ਚ ਚਾਹ ਬਣਾ ਕੇ ਲਿਆਉਂਗੇ ਪ੍ਰਧਾਨ ਜੀ।
ਚਾਹ ਪੱਤੀ ਬਹੁਤ ਟੌਪ ਦਾ ਪਾਉਂਦੇ ਆ ਉਹ।
ਇਹਨੂੰ ਕੌਫੀ ਬਣਾ ਕੇ ਲਿਆਉਣਾ।
ਹੂੰ
ਚੱਲ ਥਾਣੇ ਵਾਲੇ ਦੇ
ਮਿਲ ਗਈ ਕੋਈ?
ਲੋ ਜੀ ਬਾਈ, ਹਾਂ ਜਾ ਕੇ ਹਾਲੇ ਫੋਟੋ ਸ਼ੂਟ ਚੱਲਦਾ ਹੈ,
ਪ੍ਰਧਾਨ ਰਸ ਮੰਗਦਾ ਪੂਰੀ ਕਹਿੰਦਾ।
ਰਾਸਤਾ ਪੀ ਲੂਗੇ। ਪ੍ਰਧਾਨ ਜੀ ਆਪਣਾ ਕੰਮ ਕਿੰਨਾ ਕਰਿਆ ਗਿਆ?
ਕਹਿੰਦਾ ਰਾਤ ਚਾਹੀਦਾ।
ਕਾਗਜ਼ਾਂ ਦਾ ਰਹਿ ਗਿਆ।
ਉਹ ਉਹ ਆ ਗਿਆ, ਆ ਗਿਆ ਪੂਰੀ ਪੂਰੀ ਆ ਗਿਆ।
ਆ ਲੈ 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 ਲੈ, ਆਈ ਨਹੀਂ ਕਰਨਾ, ਇਹ ਨਹੀਂ ਕਰਨਾ।
ਓਟੀਪੀ ਆ ਗਿਆ ਓਏ।
ਕਿੰਨੇ ਕੁ ਚਾਹੀਦੇ ਓਟੀਪੀ? ਪੂਰੀ ਓਟੀਪੀ ਮੰਗਦੇ ਯਾਰ, ਕਿੰਨੇ ਕੁ ਲੈਣੇ ਆ?
ਪਤਾ ਨਹੀਂ ਯਾਰ।
ਲਓ ਜੀ ਬਾਈ, ਸਾਡਾ ਕੰਮ ਹੋ ਗਿਆ ਹੁਣ ਗੇਟ 'ਚ।
ਹਾਂ
ਹੁਣ ਸਾਨੂੰ ਕਹਿੰਦੇ ਵੀ ਕੈਮ ਜੇ ਰਹੋ,
ਹੂੰ ਕਹਿੰਦੇ ਖੜ ਜਾਓ ਮਾੜਾ ਜਿਹਾ, ਓਟੀਪੀ ਤੋਂ ਹੋਰ ਦੱਸਿਓ ਦੋ।
ਪਰ ਨਹੀਂ ਫਿਰ ਇਹ ਥੋੜੀ ਜਿਹੀ ਬਾਅਦ ਮਾ ਓਟੀਪੀ ਭੇਜ ਦਿੰਦੇ, ਫਿਰ ਕਹਿੰਦੇ ਪੂਰੇ ਹੋ ਗਏ, ਹਲੇ ਰਹਿੰਦੇ ਆ।
ਹੂੰ
ਨਾ ਇਹ ਤਾਂ ਅਰਸੀਦਪੁਰ ਵਾਲਾ,
ਪ੍ਰਧਾਨ ਟਾਈਮ ਤਾਂ ਇੰਨਾ ਕੁ ਲੱਗਦਾ ਹੀ ਹੈ ਗੱਡੀ ਲੈਣ ਜਾਈ, ਜੇ ਗੱਡੀ ਲੈਣ ਵੀ ਜਾਈ ਇੰਨਾ ਕੁ ਟਾਈਮ ਲੱਗਦਾ ਉੱਥੇ ਵੀ।
ਹਾਂ, ਟਾਈਮ ਤਾਂ ਲੱਗਣਾ ਹੀ ਹੈ। ਹਾਂ, ਲੱਗ ਜਾਂਦਾ ਨਹੀਂ ਟਾਈਮ।
ਅਰਸੀਦਪੁਰ ਵਾਲਾ ਮੁੰਡਾ ਪਾਰਟੀ ਕਰਕੇ ਜਾਊਗਾ, ਐ ਨਹੀਂ ਜਾਂਦਾ ਦਬਦਾ ਕਿਤੇ।
ਹਾਂ ਹਾਂ, ਕਾਗਜ਼ ਪੱਤਰ ਬਣਾ ਕੇ ਪਾਰਟੀ ਕਰ ਦਬਦਾ ਨਹੀਂ।
ਕਹਿੰਦਾ ਤੁਹਾਡੇ ਲਾਗਦਾ ਮੈਂ, ਕਹਿੰਦਾ ਐ ਨਹੀਂ ਜਾਣ ਦਿੰਦਾ ਕਹਿੰਦਾ ਤੁਹਾਨੂੰ।
ਕਹਿੰਦਾ ਤੁਹਾਡੇ ਪਿੰਡ ਤੋਂ ਲੰਘਦਾ
ਹਾਂ, ਗਵਾਂਢੀ ਪਿੰਡ ਦਾ ਫਾਇਦਾ ਕਿਆ ਹੋਇਆ ਫਿਰ? ਰੋਜ਼ ਤਾਂ ਕੋਈ ਲੰਘਦਾ ਫਿਰ ਅੱਡੇ 'ਤੇ ਦੋ ਹੱਥ ਦੇਖਣੇ ਪੈ ਜਾਣੇ ਇਹਦੇ ਨਾਲ।
ਜੇ ਦੋ ਗੇੜੇ ਮਾਰ, ਜੇ ਦੋ ਗੇੜੇ ਮਾਰਤੇ ਤੁਸੀਂ ਵੀ ਤਨਖਾਹ ਲਵਾ ਦੇਣੀ ਇੱਥੇ ਹੀ। ਸਾਡਾ ਗੇੜਾ ਹੀ ਪਹਿਲਾ।
ਨਾ ਨਾ, ਪੈਨਸ਼ਨ ਪੈਨਸ਼ਨ ਨਾਲ ਪੈਨਸ਼ਨ।
ਪੈਂਚਰ ਇਹਨੂੰ ਪੈਂਚਰ ਰਖਾ ਦਈਏ ਮੈਂ ਕਹਿੰਦਾ ਹੁਣ ਬਥੇਰੇ ਦੋ ਜੌਬ ਕਰ ਲਈ ਇਹਨੇ।
ਪੈਨਸ਼ਨ ਬਾਈ ਹੋ ਗਈ ਤਿਆਰ ਫਾਈਲ?
ਡਨ ਸਰ, ਕੋਈ ਦੋ ਅੱਖਰ ਨੰਬਰ ਚੋਇਸ ਵਾਲੇ ਹੋਵੇ।
ਹਾਂ
ਦੋ ਨੰਬਰ
ਬਾਨਵੇਂ
ਬਾਨਵੇਂ ਦੇ ਦੇ ਪਿੱਛੇ ਯਾਰ,
ਕੋਈ ਚੋਇਸ।
ਬਾਨਵੇਂ ਜਾਂ ਦੋ ਜ਼ੀਰੋਆਂ,
ਬਾਨਵੇਂ
ਦੋ ਜ਼ੀਰੋ ਨਹੀਂ।
ਚਾਰੇ ਜ਼ੀਰੋਆਂ,
ਚਾਰੇ ਜ਼ੀਰੋਆਂ ਦੇ ਦੇ ਯਾਰ, ਜਾ ਬੱਲੇ ਬੱਲੇ ਹੋ ਜੂਗੀ।
ਬੱਲਾ ਬੱਲਾ ਹੋ ਜੂਗੀ। ਜਿੱਥੇ ਤੂੰ ਕਹੂੰਗਾ ਤੈਨੂੰ ਉੱਥੇ ਧੱਕਾ ਦੇ ਦੂੰਗੇ।
ਪ੍ਰਧਾਨ ਜੀ ਆ ਮਿਲ ਜੂਗੀ ਚਾਰ ਜ਼ੀਰੋਆਂ।
ਹੂੰ।
ਚਾਬੀ ਫੜੋ ਮੁੰਡਾ, ਉਹਦੇ ਚਾਬੀ ਲਿਆ।
ਚਲੋ ਦੇਖਦੇ ਆ।
ਹੁਣ ਆਏ ਕਰ, ਗਿਫਟ ਕੱਢ ਲਾ ਆਪਣਾ, ਦਿਲ ਕੈੜਾ ਜਿਹਾ ਕਰਕੇ, ਨਹੀਂ ਤੈਨੂੰ ਗੋਲੀ ਲਿਆ ਦੇਣਾ ਮੈਂ।
ਇਹ ਤਾਂ ਇਹੀ ਸੀ ਚਾਬੀ ਛੋਟੀ ਰੱਖੀ ਹੈ, ਬੜੀ ਚਾਬੀ ਨਹੀਂ, ਬੜੀ ਲਿਆਓ ਯਾਰ।
ਦਿਲ ਕਾਇਮ ਦੀ ਹੈ, ਦਿਲ ਘਾਬਰਦਾ। ਕੱਲੇ ਕੱਲੇ ਨੂੰ ਦਿਲ ਕਰ ਦੇਣਾ।
ਪੂਰੀ ਆਪਾਂ ਡੱਬਾ ਤਾਂ ਲੈ ਕੇ ਨਹੀਂ ਆਏ ਯਾਰ,
ਹੂੰ
ਉਹ ਮੈਡੀਕਲ ਦੇਖੋ ਕਿੱਥੇ ਇਹਨੂੰ ਗੋਲੀ ਲੈ
ਭੁੱਲਿਆ ਏ ਨਾ।
ਡੱਬਾ ਚਾਹੀਦਾ,
ਗਈ ਹੈ ਦਿਲ ਕਾਇਮ ਵਾਲੀ।
ਹੈਂ ਭੁੱਲਿਆ ਏ।
ਚਾਹੀਦਾ ਦਾ ਡੱਬਾ।
ਉਹ ਮੈਂ ਮੈਡੀਕਲ ਸਟੋਰ ਤੇ ਦਿਲ ਕਾਇਮ ਵਾਲੀ ਗੋਲੀ ਲੈ ਹੁੰਦਾ ਹੀ ਹੈ ਕੱਲੇ ਕੱਲੇ ਨੂੰ।
ਮੈਂ ਕਿਹਾ ਆਪਾਂ ਡੱਬਾ ਤਾਂ ਲੈ ਕੇ ਨਹੀਂ ਆਏ ਯਾਰ।
ਇੱਥੇ ਆਉਂਦੇ ਕੋਈ ਦੁਕਾਨ ਫੜ ਲਿਆ।
ਡੱਬਾ ਤਾਂ ਚਾਹੀਦਾ ਤਾਂ
ਰਸਗੁੱਲੇ ਦਾ ਫੜ ਲਿਆ ਯਾਰ, ਜਾਓ। ਮੈਂ ਕਿ ਜਾਇਆ ਜਾਇਆ
ਮੋਟਰਸਾਈਕਲ ਲੈ ਜਾ।
ਆਪਾਂ ਨਾਲੇ ਕੋਲ ਲੰਘ ਕੇ ਆਏ ਉੱਥੇ ਲੱਖੀ ਦੇ
ਮੇਰੇ ਦਿਮਾਗ 'ਚ ਨਹੀਂ ਆਇਆ।
ਇਹਨਾਂ ਦਾ ਵੀ ਚੱਲਣਾ ਮੂੰਹ ਮੱਠਾ ਕਰੋ।
ਕਿ ਨਹੀਂ ਪੂਰੀ ਤੇ ਕੋਈ ਨਹੀਂ ਜਾਇਆ ਉਹਨਾਂ ਨੇ। ਹੋ ਜੀ ਬਾਈ, ਆਹ ਚੀਜ਼ ਦੀ ਫੀਲਿੰਗ ਲੱਗੇ ਆ ਫਿਰ।
ਬੈਟਰੀ ਬੂਟਰੀ ਚਾਰਜ ਹੈ ਬਾਈ, ਹਵਾ ਹਵਾ ਚੈੱਕ ਕਰ ਲਈ। ਆਵਾਜ਼ ਨਹੀਂ ਹੈਗੀ, ਗੁੰਗਾ ਜਾ ਯਾਰ। ਬਾਈ ਮੂਰੇ ਵੀ ਲਾ ਦੇ ਉਹ ਪਿਲੀ। ਹਾਂ ਵੀ ਪੂਰੀ ਧੋ ਲਿਆ ਏ।
ਵਿਦਾਈ ਹੋਣ ਲੱਗੀ ਆ।
ਹਾਂ ਚਮਕਦਾ ਹੈ। ਲੈ ਜੇ ਸਟੀਲ ਕਿੰਨੀ ਸਾਫ਼ ਆ ਨਾ, ਸ਼ੀਸ਼ੇ ਮੰਗਣ ਚਮਕਦਾ ਬਾਈ। ਬੰਦੇ ਅੱਜ ਵੀ ਆਪਣੇ ਗਏ ਪਏ ਆ ਮੜੇ ਆ, ਪਰਾਂ ਚਮਕਦਾ।
ਆਈ।
ਆਈ ਆਈ।
ਲਓ ਜੀ ਬਾਈ, ਫਰੰਟ ਤੇ ਵੀ ਲੱਗ ਗਿਆ ਪ੍ਰਧਾਨ।
ਖੋਲੂ ਪੂਰੀ ਆਪਣਾ ਫੋਨ ਹੀ ਦਿੰਦਾ, ਕਹਿੰਦਾ ਖੋਲੂਗੇ ਸਤਾਰਾਂ ਪ੍ਰੋ।
ਮਹਿੰਗਾ ਜ਼ਿਆਦਾ।
ਮਹਿੰਗਾ ਜ਼ਿਆਦਾ ਹੈ। ਪ੍ਰਧਾਨ ਆ ਕੇ ਚਾਬੀ ਚੁੱਬੀਆਂ
ਆ ਚਾਬੀ ਆ ਗਈ, ਫੜਾਤੀ ਆ ਤੇਰੀ ਚਾਬੀ, ਇੱਕ ਹੋਰ ਫੜਾਤੀ ਹੋ ਗਿਆ।
ਲੈ ਬਾਈ, ਉਧਰ ਚਾਬੀ ਵੀ ਆ ਗਈ। ਹੁਣ ਸਾਡੇ ਬੰਦਿਆਂ ਦੀ ਵੇਟ ਹੈ।
ਆਹ ਕੰਮ ਬਾਈ ਨੇ ਵਧੀਆ ਕਰਿਆ, ਮੈਨੂੰ ਚਾਬੀ ਦੇ ਗਏ।
ਹਾਂ ਆ ਚਾ ਤੈਨੂੰ ਚਾਬੀ ਦੇ ਕੇ
ਮੈਂ ਲਿਜਾ ਸਕਦਾ ਇਹਨੂੰ, ਲੋਕ ਲੱਗੇ ਹੋਏ ਵੀ ਲਿਜਾ ਸਕਦਾ,
ਤੇਰਾ ਹੱਕ ਹੈਗਾ,
ਹਾਂ ਲਿਜਾ
ਲੋਕ ਲੱਗੇ ਹੋਏ।
ਹੱਕ ਹੈਗਾ।
ਸਕਦਾ।
ਲੈ ਭਾਈ ਨਵੀਂ ਗੱਡੀ ਦੀਆਂ ਵਧਾਈਆਂ ਸਾਰੇ। ਲੈ ਭਾਈ ਤੁਹਾਨੂੰ ਮੁਬਾਰਕਾਂ।
ਮੁਬਾਰਕਾਂ ਬਾਈ, ਮੁਬਾਰਕਾਂ ਭਾਈ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਭਾਈ, ਮੁਬਾਰਕਾਂ ਮੁਬਾਰਕਾਂ। ਅੱਗੇ ਮੁਬਾਰਕਾਂ ਭਾਈ।
ਲਿਆਓ।
ਲਿਆਓ ਡੱਬਾ ਚੱਕ ਕੇ ਮੱਥਾ ਟੇਕੀ।
ਹਾਂ ਲਿਆ। ਆ ਲੈ ਲਿਆ।
ਮੈਂ ਲਿਆਉਂ ਆ ਆ ਬਣਾਏ ਜੀ ਮੁੰਡੇ ਉਹ ਡੱਬੇ ਵਾਲੀ ਬਣਾਉਣੀ ਆ। ਪਹਿਲਾਂ ਉਧਰ ਮੱਥਾ ਟੇਕ ਲਓ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ,
ਹਾਂ ਹਾਂ ਹੋਰ ਹੁੰਦਾ ਕਹਤੇ ਲੈ ਫੜ।
ਧੰਨ ਗੁਰੂ ਨਾਨਕ।
ਲੋ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰਦੇ ਕਿਰਪਾ। ਹੋਰ ਮਿੱਠਾ ਆਵੇਗਾ ਸਾਨੂੰ।
ਹਾਂ, ਹੋਰ ਬਰਫੀ ਪੂਰੀ ਲੱਡੂ ਮੰਗੇ ਫੇਰ
ਲੈ ਲੈ ਭਾਈ ਦੇ।
ਹਾਂ ਬਰਫੀ ਆਉਂਦੀ ਰਹੇ ਹੈ।
ਆਉਂਦੇ ਹੀ ਉਹਦੇ ਮਾਰ।
ਕਹਿੰਦਾ ਨਹੀਂ ਤੱਕ ਸੈਲਫ ਨਹੀਂ ਮਾਰਨਾ,
ਠੀਕ ਹੈ,
ਠੀਕ ਹੈ ਜੀ।
ਸਿੱਧੇ ਸੈਲਫ ਮਾਰ ਦੇਣਾ ਕਈ ਵਾਰ, ਜਿਵੇਂ ਗੱਡੀ
ਓਕੇ। ਹਾਂ
ਕਿਹੜਾ ਘੁੱਟਾ
ਆਈ ਆਪਾਂ ਥੋੜ੍ਹਾ ਜਿਹਾ ਰੋਕ ਕੇ ਮਾਰਦੇ ਹਾਂ।
ਹੂੰ ਪੰਪ ਬੋਲਣਾ ਹੀ ਚਾਹੀਦਾ।
ਪੰਪ ਬੋਲਣ ਤੋਂ ਬਾਅਦ ਵਾਈਬ੍ਰੇਸ਼ਨ ਬੰਦ ਹੋ ਗਈ,
ਬਾਕੀ ਗੱਲਾਂ ਛੱਡੋ, ਪੰਪ ਤੱਕ ਤੇਲ ਹੈਗਾ।
ਆਰਾਮ ਨਾਲ
ਹਾਂ ਤੇਲ ਪਾਉਣਾ ਹੈ।
ਸਟਾਰਟ।
ਆ ਲਾਈਟ ਪੱਕੀ ਬਲਦੀ ਰਹੂਗੀ।
ਤੇ ਇਹਦੇ ਨਾਲ ਚਾਰ ਇੰਡੀਕੇਟਰ ਬਲ ਪੈਣੇ, ਇਹਦੇ ਨਾਲ ਕੱਲਾ ਕੱਲਾ ਬਲਣਾ।
ਆ ਮੁੰਡੇ ਦੇ ਦੇ ਇਹਨੂੰ, ਜੱਗੇ ਦੇ
ਬਸ ਠੀਕ ਹੈ,
ਉਰੇ ਮੋਬਾਈਲ ਚਾਰਜਿੰਗ ਹੈ ਜੀ,
ਠੀਕ ਹੈ ਜੀ,
ਤੇ ਆਹ ਹਾਈ ਬੀਮ ਹੋ ਗਈ, ਲੋ ਬੀਮ ਹੋ ਗਈ, ਪਾਸ
ਉਹ ਕੁੜੀ ਦੇਤੇ ਤਾਂ ਥੋੜੇ ਸੁਣਦੀ ਜਾਂਦੀ ਆ।
ਬਸ ਠੀਕ ਹੈ, ਬਸ ਠੀਕ ਹੈ ਜੀ।
ਹਾਂ
ਬਸ ਬਸ ਬਾਕੀ
ਬਾਕੀ ਦਾ ਹੁਣ ਹੌਲੀ ਹੌਲੀ ਸਿੱਖ ਲੈਣਾ। ਮਿੱਠਾ ਮੂੰਹ ਕਰ ਲੈ, ਮੜੀ ਚਾਬੀ ਨਹੀਂ ਗੱਡੀ ਮੈਂ।
ਕੰਮੋ ਕਾਲਾ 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 ਮੂੰਹ ਚੱਕ ਦੇ ਫਟੇ।
ਆ ਲੈ ਜਾ।
ਬੋਲ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ ਬਾਈ, ਤੇਲ ਪਵਾਤਾ ਗੱਡੀ 'ਚ ਹਜ਼ਾਰ ਰੁਪਏ ਦਾ, ਦੇਖਦੇ ਹੁਣ ਕਿੰਨਾ ਕੁ ਆਇਆ ਏ। ਡੰਡੇ ਫੁੱਲ ਬਾਈ, ਤੇ ਚੱਲਿਆ ਏ ਦੋ ਪੁਆਇੰਟ ਚਾਰ ਕਿਲੋਮੀਟਰ। ਹੁਣ ਨਹੀਂ ਦਬਦੇ, ਟੈਂਕੀ ਫੁੱਲ ਹੈ। ਹੁਣ ਟੈਂਕੀ ਫੁੱਲ ਕਰਾਤੀ, ਹੁਣ ਨਹੀਂ ਦਬਦੇ। ਚੱਲਦੇ ਬਾਈ ਹੁਣ ਰਸਤੇ 'ਚ ਇਕੱਠੇ ਹੋਵਾਂਗੇ ਜਿੱਥੇ ਖਾਣਾ ਪੀਣਾ ਏ। ਬਾਕੀ ਬੰਦੇ ਆਪਣੇ ਜਿੱਦਾਂ ਜਿੱਦਾਂ ਆਏ ਤੇ ਉੱਦਾਂ ਲੰਘੇ, ਗੱਡੀ ਤੇ ਬਾਈਕ ਤੇ, ਅਸੀਂ ਬੁਲਟ ਪਰ ਆ। ਜੱਗੇ ਯਾਰ ਆਪਣਾ ਸਮਾਨ ਆਉਂਦਾ ਹੀ ਨਹੀਂ ਹੈਗਾ ਹੈ ਆਪਣਾ ਸਮਾਨ।
ਹੂੰ, ਸਹੀ ਗੱਲ ਹੈ।
ਇੱਕ ਦੇਸੀ ਘੀ ਵਾਲੇ।
ਹਾਂਜੀ ਹਾਂ, ਬੁਲਟ ਮੋਟਰਸਾਈਕਲ ਹੁਣ ਬਗੈਰ ਕਿੱਕ ਤੇ ਆ ਗਿਆ ਜੀ, ਦੇਖ ਲਓ।
ਪ੍ਰਧਾਨ ਨੂੰ ਖਿਲਾਤਾ ਹੁਣ ਜਾ ਕੇ ਤੇ ਦਸ ਭਰੀ ਜੱਗੀ ਨੂੰ ਫੜਾਉਣੀ ਹੈ।
ਲਓ ਜੀ ਬਾਈ, ਆਸਟ੍ਰੇਲੀਆ ਦੇ ਫੋਨ ਆਏ ਵੇ ਇੱਧਰ ਮਨਿੰਦਰ ਬਾਈ ਦਾ, ਵਧਾਈਆਂ ਦੇ ਰਹੇ ਆ ਸਾਰਿਆਂ ਨੂੰ। ਜੱਗੇ ਉਦਾਂ ਹੀਟਰ ਜਿਹਾ ਵੀ ਉਰੇ ਲੱਗਿਆ ਪਿਆ, ਨਿੱਘ ਜਾ ਨਾ ਹੈ ਫਰਕ ਬਾਈ।
ਹਾਂ ਹੈਗਾ।
ਇਹ ਰੋਪੜ ਸ਼ਹਿਰ 'ਚ ਖੁੱਲੀ ਆ ਮੌਲ ਲਾਗ ਦੁਕਾਨ, ਵਧੀਆ ਏ।
ਹਾਂ, ਵਧੀਆ ਚੀਜ਼।
ਉਰੇ ਘੀ ਘੂ ਹੋਰ ਆਈਟਮਾਂ ਵਧੀਆ ਮਿਲਦੀਆਂ ਵੀ ਸਮਾਨ। ਕਿਆ ਦੇਖਦਾ ਪੂਰੀ ਮੁੰਡੇ ਨੇ ਬਹੁਤ ਤੰਗ ਕਰਿਆ, ਕਹਿੰਦਾ ਮੈਨੂੰ ਦੇ ਦੇ ਯਾਰ ਚਲਾਉਣ ਨੂੰ।
ਦੇ ਦਿੰਦੇ ਕਿਹੜਾ ਜਿਹਨੇ ਚਲਾਣਾ ਹੱਥ ਕੱਢਦਾ ਇਹਦਾ।
ਪੂਰੀ ਕਿੰਨੇ ਕ ਟਾਈਮ ਤੱਕ ਚਲਾ ਲੂਗਾ? ਹਾਂ
ਹਾਂ, ਤੈਨੂੰ ਭਰਾਵਾ।
ਬਾਈ, ਉਰੇ ਤਾਂ ਉਹ ਕੰਮ ਆ ਵੀ ਤਸੱਲੀ ਹੋ ਜਾਂਦੀ ਹੈ ਜੱਗੇ ਜੇ ਖਾਣਾ ਹੈ।
ਬਹੁਤ ਟਾਈਮ
ਹਾਂ ਲੈ ਚੱਕ ਬਾਈ, ਲੈ।
ਆ ਪਿਆਜ਼ ਹੋਰ ਪਾ ਲਿਆ ਹੁੰਦਾ ਤਾਂ।
ਮੈਂ ਕਿਹਾ ਹਰੀ।
ਪਿਆਜ਼ ਹੋਰ ਲੈਣੇ ਪੂਰੀ ਬਾਈ, ਪਿਆਜ਼ ਲਈ ਹੋਰ।
ਚਮਚਾ ਫੜਾਈ।
ਬੱਲਾ ਬੱਲਾ ਦੇਖ।
ਜੱਗੇ ਨੇ ਦੇਖਿਆ ਕਾਲਾ ਕਹੇ ਰਲਾਇਆ।
ਕਿਹੜਾ ਗਾਣਾ ਲਾਉਣਾ?